ਹੋ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ। ਚੱਲ ਚੱਲ ਚੱਲ, ਲੈ ਗਿਆ, ਲੈ ਗਿਆ, ਲੈ ਗਿਆ। ਕਸੂਤਾ ਹੋ ਗਿਆ ਕੰਮ, ਕਸੂਤਾ ਹੋ ਗਿਆ ਕੰਮ, ਕਸੂਤਾ ਹੋ ਗਿਆ। ਆ ਗਿਆ ਨੋਵੋ ਤੇ ਕਹਿੰਦੇ ਸੀਟੀਆਂ ਮਾਰਦਾ ਫਿਰਦਾ ਇਧਰਲੇ ਪਾਸੇ ਮਿੱਤਰੋ, ਕਹਿੰਦੇ ਸੀਟੀਆਂ। ਕਲੀ ਵਾਲਾ ਵੀਰ ਫੇਰ ਮਿੱਤਰੋ ਕਲੀ ਕੁਲੀ ਪਾ ਕੇ ਤਿਆਰ ਬਰ ਤਿਆਰ ਆ ਕੰਮ ਪੂਰਾ। ਤੇ ਮਿੱਤਰੋ ਇਹਦਾ ਪਤਾ ਲੱਗੂ ਕੀ ਗੱਲਬਾਤ ਆ। ਕਹਿੰਦੇ
ਬੇਨਤੀ ਹੈ ਜਲਦੀ ਨਾਲ ਕਰਦੀ ਸ਼ੁਰੂ, ਇਹ ਵੀ ਗੱਲਾਂ ਟਾਈਮਿੰਗ ਲਵਾ ਦੇ ਜਲਦੀ ਨਾਲ।
ਲੇਖੀ ਖਤਰੇ ਕਹਿੰਦਾ ਹੁਣ ਤੱਕ ਮਿੱਤਰਾਂ ਨੂੰ ਸੱਪ ਹੀ ਟੱਕਰੇ, ਪਤੰਦਰ ਬੰਪਰ ਤੇ ਵੀ ਬੜਾ ਕਸੂਤਾ ਲੈ ਕੇ ਫਿਰਦਾ। ਕਹਿੰਦੇ ਇੱਕ ਦੋ ਤਿੰਨ ਦਾ ਸਾਰਾ ਹੋਣ ਵਾਲੀ ਐ। ਆਓ ਚੱਕੋ ਮਿੱਤਰੋ, ਕਹਿੰਦੇ ਦੇਤੀ ਝੰਡੀ। ਦੇਖੋ ਮਿੱਤਰੋ ਆਉਂਦਾ ਪਾੜਦਾ, ਆਉਂਦਾ ਪਾੜਦਾ ਕਿਰਾਂ ਤਾਂ। ਲੈ ਵੀ ਮਿੱਤਰੋ, ਲੈ ਵੀ ਮਿੱਤਰੋ, ਦੇਖੋ ਨੋਵੋ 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 ਨੋਵੋ, ਕਹਿੰਦੇ ਨੋਵੋ ਨੋਵੋ ਕੋਈ ਪਈ ਆ, ਨੋਵੋ ਨੋਵੋ ਨੋਵੋ। ਦੇਖੋ ਮਿੱਤਰੋ ਇਧਰਲੇ ਪਾਸੇ ਨੋਵੋ ਨੋਵੋ ਹੋਈ ਪਈ ਆ ਮਿੱਤਰੋ, ਕਹਿੰਦੇ ਨੋਵੋ ਨੋਵੋ ਹੋਈ ਪਈ ਆ। ਬਾਈ ਨੇ ਗੇਅਰ ਬਦਲਤਾ, ਕਹਿੰਦੇ ਵੱਡਾ ਲਾਤਾ, ਗੇਅਰ ਲਾਤਾ ਇਧਰਲੇ ਪਾਸੇ ਕਹਿੰਦੇ ਬਾਈ ਨੇ ਵੱਡਾ। ਤੇ ਮਿੱਤਰੋ ਹੁਣ ਦੇਖੋ ਕੀ ਬਣਦਾ ਹੈ। ਤੇ ਵੇਟ ਦਾ ਕਹਿੰਦੇ ਪਤੰਦਰ ਮੂਹਰਲੇ ਟਾਇਰਾਂ 'ਚ ਵੀ ਲਾਈ ਫਿਰਦਾ ਨਾਲ, ਪਿਛਲੇ ਟਾਇਰਾਂ ਦੇ ਵਿੱਚ ਵੇਟ ਨਹੀਂ ਹੈਗਾ ਜੀ, ਮੂਹਰਲੇ ਟਾਇਰਾਂ 'ਚ ਵੇਟ ਤੇ ਗੇਅਰ ਹੋਰ ਵੱਡਾ ਲਾਤਾ। ਦੂਰੀ ਬਾਹਲੀ ਵਗ ਜਾਂਦੀ ਹੈ ਕਹਿੰਦੇ ਕਹਾਣੀ। ਧੁੰਦ ਨੇ ਥੋੜਾ ਜਿਹਾ ਕੰਮ ਟੇਢਾ ਕਰਿਆ ਵਾ, ਇਧਰਲੇ ਪਾਸੇ ਧੁੰਦ ਆ ਜਾਂਦੀ ਆ। ਇੱਥੇ ਦੇਖੋ ਮਿੱਤਰੋ, ਐ ਨਹੀਂ ਪਤਾ ਇੱਥੇ ਜਾ ਕੇ ਕਹਿੰਦੇ ਸਾਰੇ ਟਰੈਕਟਰਾਂ ਵਾਲੇ ਉੱਡਣਾ ਗੇਅਰ ਲਾ ਦਿੰਦੇ ਆ। ਤੇ ਇਹ ਬਾਈ ਦਾ ਦੇਖਦੇ ਆ ਲਾਊ ਉੱਡਣਾ ਗੇਅਰ। ਕਹਿੰਦਾ ਜ਼ੋਰ ਹੀ ਬੜਾ ਮਾਰੀ ਜਾਂਦਾ ਟਰੈਕਟਰ, ਗੇਅਰ ਬਦਲ ਚੋਬਰਾ, ਗੇਅਰ ਬਦਲ, ਇੱਥੇ ਰੱਖ ਗੇਅਰ ਬਦਲ, ਇੱਥੇ ਗੇਅਰ ਬਦਲਿਆ ਜਾਂਦਾ ਕਹਿੰਦੇ ਗੱਭਰੂ, ਇੱਥੇ ਗੇਅਰ ਬਦਲਿਆ ਜਾਂਦਾ। ਲਗਭਗ ਮਿੱਤਰੋ ਪੌਣਾ ਕੁ ਚੱਕਰ ਹੋ ਗਿਆ ਪੂਰਾ ਤੇ ਦੂਜੇ ਚੱਕਰ ਦੀ ਤਿਆਰੀ ਹੈ। ਖਿੱਚ ਖਿੱਚ,
ਇਹ ਲਾ ਜੋਰ, ਲਾ ਜੋਰ, ਲਾ ਜੋਰ, ਲਾ ਜੋਰ, ਉੱਬੇ ਵਾਲਾ, ਉੱਬੇ ਵਾਲਾ, ਉੱਬੇ ਵਾਲਾ, ਉੱਬੇ ਵਾਲਾ, ਉੱਬੇ ਵਾਲਾ।
ਇੱਥੇ ਪਤਾ ਲੱਗਣਾ ਮਿੱਤਰੋ ਕਹਿੰਦੇ ਅਰਜਨ ਦਾ।
ਉੱਬੇ ਵਾਲਾ, ਉੱਬੇ ਵਾਲਾ ਕਹਿੰਦੇ ਹੋਈ ਪਈ ਆ।
ਦਬ ਨਾ ਜਾਈ ਕਹਿੰਦਾ ਇੱਥੇ ਜਾ ਕੇ। ਇਹ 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 ਲੱਗ ਗਿਆ, ਲੱਗ ਗਿਆ, ਬੰਦ ਹੋ ਗਿਆ ਮਿੱਤਰੋ, ਬੰਦ। ਦਬ ਗਿਆ, ਦਬ ਗਿਆ, ਦਬ ਗਿਆ, ਇਧਰਲੇ ਪਾਸੇ ਖੜ ਗਿਆ, ਖੜ ਗਿਆ, ਖੜ ਗਿਆ, ਖੜ ਗਿਆ। ਅੱਗੇ ਪਿੱਛੇ, ਅੱਗੇ ਪਿੱਛੇ, ਇਹਦਾ ਕੰਮ ਟੇਢਾ ਹੋ ਗਿਆ।
ਕੰਮ ਕਸੂਤਾ,
ਕਸੂਤਾ, ਕਸੂਤਾ, ਕਸੂਤਾ ਹੋ ਗਿਆ, ਕਸੂਤਾ ਹੋ ਗਿਆ। ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ। ਚੱਲ ਚੱਲ ਚੱਲ, ਲੈ ਗਿਆ, ਲੈ ਗਿਆ, ਲੈ ਗਿਆ। ਕਸੂਤਾ ਹੋ ਗਿਆ ਕੰਮ, ਕਸੂਤਾ ਹੋ ਗਿਆ ਕੰਮ, ਕਸੂਤਾ ਹੋ ਗਿਆ। ਅੱਗੇ ਪਿੱਛੇ, ਅੱਗੇ ਪਿੱਛੇ ਹੋ ਗਿਆ ਕੰਮ, ਅੱਗੇ ਪਿੱਛੇ, ਅੱਗੇ ਪਿੱਛੇ ਵਾਲਾ ਕੰਮ ਹੋ ਗਿਆ ਮਿੱਤਰੋ ਕਹਿੰਦੇ ਨੋਵੋ ਨਾਲ। ਚੱਲ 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 ਚੱਲ, ਗਿਆ, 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 ਗਿਆ।
ਨਹੀਂ ਬਸ ਕਰ ਚੱਲ ਰਿਹਾ। ਹਾਂ।
ਇਹ ਵੀ ਮਿੱਤਰੋ ਕਹਿੰਦੇ ਅਰਜਨ ਵਾਲਾ ਕੰਮ ਕਸੂਤਾ ਹੋ ਗਿਆ। ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ ਪੱਟ ਕੇ ਲੈ ਗਿਆ, ਲੈ ਗਿਆ, ਲੈ ਗਿਆ। ਕਹਿੰਦੇ ਇੱਥੇ ਪਤਾ ਲੱਗਦਾ ਟਰੈਕਟਰਾਂ ਦਾ ਮਿੱਤਰੋ, ਇੱਥੇ ਆ ਕੇ ਕਸੂਤਾ ਹੋ ਗਿਆ ਸੀ ਕੰਮ, ਟੇਢਾ ਹੋ ਗਿਆ ਸੀ। ਤੇ ਪਹਿਲੇ ਚੱਕਰ 'ਚ ਹੀ ਲੱਗਦਾ ਮੈਨੂੰ ਦੋ ਮਿੰਟ ਕਰਤੇ ਹੋਣਗੇ ਬਾਈ ਨੇ ਪੂਰੇ। ਇੱਧਰਲੇ ਪਾਸੇ ਵੀ ਕਹਿੰਦੇ ਲੋਕ ਭਜਾਉਣ ਵਾਲਾ ਸਲੈਸਰ ਲਾਈ ਫਿਰਦਾ। ਲੈ ਵੀ ਮਿੱਤਰੋ, ਪਹਿਲਾ ਚੱਕਰ ਹੋ ਗਿਆ ਪੂਰਾ, ਹੋ ਗਿਆ, ਹੋ ਗਿਆ, ਹੋ ਗਿਆ, ਪਹਿਲਾ ਚੱਕਰ ਹੋ ਗਿਆ ਜੀ ਪੂਰਾ। ਇਧਰ ਬਾਈ ਨੇ ਤਾਂ ਕੰਮ ਭੈੜੀ ਕਰਤਾ, ਜਹਾਜ਼ ਵਾਲਾ ਗੇਅਰ ਲਾ ਲਿਆ ਹੁਣ ਤਾਂ, ਉਧਰੋਂ ਬੱਸ ਵਾਂਗੂ ਆਇਆ ਟਰੈਕਟਰ।
ਬੱਲੇ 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 ਬੱਲੇ।
ਹੁਣ ਨੇ ਕੰਮ ਲਜਾਤਾ ਤੇ ਆ ਗਿਆ, ਕਹਿੰਦੇ ਉੱਥੇ ਹੀ ਆ ਗਏ। ਦੇਖੀ ਕਿਤੇ ਇੱਥੇ ਨਾ ਤੋੜ ਲਈ, ਫੀਚਰ ਨਾ ਜਾਵੇ ਕਿਤੇ। ਇੱਥੇ ਪੈਂਦਾ ਰਾੜਾ ਇੱਥੇ। ਦੇਖੋ ਮਿੱਤਰੋ, ਏ ਆ ਚੱਕ। ਕਿਉਂ ਯਾਰ, ਕਿੰਨਾ ਟਾਈਮ ਆ? ਚਾਰ ਸੈਂਤੀ ਜੀ, ਚਾਰ ਸੈਂਤੀ ਤਾਂ ਡਬਲ ਹੀ ਲੈ ਗਿਆ ਟਾਈਮ, ਚਾਰ ਮਿੰਟ ਤੇ ਸੈਂਤੀ ਸਕਿੰਟ।